ਪਿਆਰਪ੍ਰੀ ਸਸ਼ਕਲ ਜੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਸੋ ਦੋਸਤੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ 1 ਫਰਵਰੀ 2025 ਤੋਂ ਭਾਰਤ ਦੇ ਵਿੱਚ ਬਜਟ ਪੇਸ਼ ਕੀਤਾ ਜਾਣਾ ਹੈ ਇਸ ਬਜਟ ਦੇ ਵਿੱਚ ਪੰਜਾਬ ਦੇ ਮਲਾਜ਼ਮਾਂ ਨੂੰ ਕੀ ਲਾਭ ਹੋਏਗਾ ਮਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਜਿੰਨੀਆਂ ਵੀ ਪੈਂਡਿੰਗ ਪਈਆਂ ਮੰਗਾਂ ਨੇ ਜਿਵੇਂ ਕਿ 11% ਦੀਆਂ ਤਿੰਨ ਕਿਸ਼ਤਾਂ 18228 ਕਰੋੜ ਰੁਪਏ ਦਾ 5.5 ਸਾਲਾਂ ਦਾ ਬਕਾਇਆ ਜਿਹੜਾ ਪੈਂਡਿੰਗ ਹੈ ਮਲਾਜ਼ਮਾਂ ਨੂੰ ਜਿਸ ਮੰਗ ਨੂੰ ਪੂਰਾ ਹੋਣ ਦੀ ਉਡੀਕ ਕਰ ਰਹੇ ਨੇ ਸੰਘਰਸ਼ ਕਰ ਰਹੇ ਨੇ ਉਹ ਤੇ 2.95 ਫੈਕਟਰ ਦੇ ਨਾਲ-ਨਾਲ 15% ਦਾ ਲਾਭ ਜਿਹੜਾ ਹੈ ਕਿ ਨਵੀਆਂ ਸਰਕਾਰਾਂ ਨੇ ਬੰਦ ਕਰ ਦਿੱਤਾ ਸੀ ਜਿਹੜੇ ਮਲਾਜ਼ਮ ਕੱਚੇ ਮਲਾਜ਼ਮ ਨੇ ਉਹਨਾਂ ਨੂੰ ਪੱਕਾ ਜਿਹੜਾ ਹੈ ਕੀਤਾ ਜਾਵੇ ਇਹਨਾਂ ਦੀਆਂ ਮੰਗਾਂ ਦੇ ਉੱਤੇ ਜ਼ਿਕਰ ਹੋਣ ਤੋਂ ਬਾਅਦ ਮਲਾਜ਼ਮਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਪੂਰੀਆਂ ਹੋ ਸਕਦੀਆਂ ਨੇ ਪੰਜਾਬ ਦੇ ਮਲਾਜ਼ਮਾਂ ਨੂੰ ਕਿਹੜੇ-ਕਿਹੜੇ ਲਾਭ ਜਿਹੜੇ ਹੁਣ ਨਵੇਂ ਲਾਭ ਦਿੱਤੇ ਜਾ ਸਕਦੇ ਹੈ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਲ ਸਾਂਝੀ ਕਰਾਂਗੇ ਜੇਕਰ ਤੁਸੀਂ ਪੰਜਾਬ ਦੇ ਮਲਾਜ਼ਮਾਂ ਦੀ ਉਡੀਕ ਕਰ ਰਹੇ ਹੋ ਤਾਂ ਆਪਣੇ ਜਿਹੜੀ ਕੀ ਮੰਗਾਂ ਨੂੰ ਲੈ ਕੇ 11% ਦੀਆਂ ਕਿਸ਼ਤਾਂ ਤੇ 5.5 ਸਾਲਾਂ ਦਾ ਜਿਹੜਾ 18228 ਕਰੋੜ ਦੇ ਬਕਾਏ ਅਤੇ 2.95 ਪੇਸਕੇਲ ਨੂੰ ਲਾਗੂ ਹੋਣ ਦੀ ਉਡੀਕ ਕਰ ਰਹੇ ਹੋ ਤਾਂ ਇਹ ਖਬਰ ਜਿਹੜੀ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਹੋਣ ਵਾਲੀ ਹੈ ਕਿਉਂਕਿ ਸੂਤਰਾ ਦੇ ਹਵਾਲੇ ਤੋਂ ਜਿਹੜੀ ਨਵੀਂ ਹੁਣੀ ਹੁਣੀ ਇੱਕ ਵੱਡੀ ਅਪਡੇਟ ਵੱਡੀ ਜਾਣਕਾਰੀ ਜਿਹੜੀ ਹੈ ਪੂਰੇ ਭਾਰਤ ਦੇ ਮਲਾਜ਼ਮ ਅਤੇ ਫੈਸ਼ਨਰਸ ਦੇ ਲਈ ਜਿਹੜਾ ਸਮਾ ਨਿਕਲ ਕੇ ਹੋਣ ਦੀ ਜਿਹੜੇ ਬਾਅਦ ਮਲਾਜ਼ਮਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਪੂਰੀਆਂ ਹੋ ਸਕਦੀਆਂ ਨੇ ਪੰਜਾਬ ਦੇ ਮਲਾਜ਼ਮਾਂ ਨੂੰ ਕਿਹੜੇ-ਕਿਹੜੇ ਲਾਭ ਜਿਹੜੇ ਹੈ ਨਵੇਂ ਲਾਭ ਦਿੱਤੇ ਜਾ ਸਕਦੇ ਨੇ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਜੇਕਰ ਤੁਸੀਂ ਪੰਜਾਬ ਦੇ ਮਲਾਜ਼ਮਾਂ ਦੀ ਉਡੀਕ ਕਰ ਰਹੇ ਹੋ ਤਾਂ ਆਪਣੇ ਜਿਹੜੇ 11% ਦੀਆਂ ਤਿੰਨ ਕਿਸ਼ਤਾਂ ਤੇ 5.5 ਸਾਲਾਂ ਦੇ 18228 ਕਰੋੜ ਰੁਪਏ ਦੇ ਬਕਾਏ ਆ ਤੇ 2.95 ਪੇਸਕੇ ਨੂੰ ਲੈ ਕੇ ਲਾਗੂ ਹੋਣ ਦੀ ਉਡੀਕ ਹੋ ਰਹੀ ਹੈ ਮਲਾਜ਼ਮਾਂ ਦੇ ਵੱਲੋਂ ਇਹ ਖਬਰ ਜਿਹੜੀ ਹੈ ਤੁਹਾਡੇ ਲਈ ਬਹੁਤ ਹੀ ਬਹੁਤ ਜ਼ਰੂਰੀ ਹੋ ਸਕਦੀ ਹੈ ਬਹੁਤ ਹੀ ਮਹੱਤਵਪੂਰਨ ਹੋ ਲਗਦੀ ਹੈ ਸੋ ਦੋਸਤੋ ਕਿਉਂਕਿ ਸੂਤਰਾਂ ਦੇ ਵੱਲੋਂ ਬਹੁਤ ਹੀ ਵੱਡੀ ਅਪਡੇਟ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਇੱਕ ਵੱਡੀ ਅਪਡੇਟ ਜਿਹੜੀ ਇੱਕ ਖਾਸ ਖਬਰ ਜਿਹੜੀ ਹੈ ਪੂਰੇ ਭਾਰਤ ਅਤੇ ਮਲਾਜ਼ਮਾਂ ਤੇ ਪੈਸ਼ਨਰਸ ਦੇ ਲਈ ਸਮ ਜਿਹੜਾ ਕਿ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਸਾਹਮਣੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਜੇਕਰ 1 ਫਰਵਰੀ 2025 ਨੂੰ ਹੋਣ ਵਾਲੇ ਜਿਹੜੇ ਭਾਰਤ ਦੇ ਬਜਟ ਦੇ ਵਿੱਚ ਭਾਰਤ ਸਰਕਾਰ ਅਠਵਾ ਪੇ ਕਮਿਸ਼ਨ ਜਿਹੜਾ ਹੈ ਲਾਗੂ ਕਰ ਦਿੰਦੀ ਹੈ ਅਤੇ ਉਹਨਾਂ ਨੂੰ ਆਦੇਸ਼ ਦੇ ਦਿੰਦੀ ਹੈ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਜਿੰਨੇ ਵੀ ਮਲਾਜ਼ਮਾਂ ਅਤੇ ਪੈਸ਼ਨਰਸ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਉਸ ਨੂੰ संघर्षों एक नया मोड़ जेड़ा है मिल जावे ते मुलाजिमों दीयां जेड़ियां पेंटिंग पियां ਮੰਗਾ ਜਿਵੇਂ ਕਿ 11% डीए ਦੀਆਂ ਤਿੰਨ ਕਿਸ਼ਤਾ ਸਾਢੇ 5 ਸਾਲਾਂ ਦਾ ਬਕਾਇਆ ਤੇ 15% ਦਾ ਇੰਨਾ ਮੰਗਾ ਤੋਂ ਇਲਾਵਾ ਇਹਨਾਂ ਨੂੰ ਜਿਹੜੀ ਹੈ ਨਜ਼ਾਤ ਮਿਲਦੀ ਨਜ਼ਰ ਆਵੇਗੀ ਸੋ ਦੋਸਤੋ ਮੁਲਾਜ਼ਮਾਂ ਨੂੰ ਰਾਹਤ ਜਿਹੜੀ ਹੈ ਮਿਲ ਸਕਦੀ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਪੰਜਾਬ ਦੇ ਕਿਸੇ ਵੀ ਰਾਜਨੀਤਿਕ ਦਬਾਅ ਦੇ ਹੇਠਾਂ ਆਪਰੇ ਆਪਣੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਇੰਨਾ ਮੰਗਾਂ ਨੂੰ ਪੂਰਾ ਕਰਨ ਦੇ ਲਈ ਮਜਬੂਰ ਜਿਹੜਾ ਹੈ ਹੋ ਜਾਵੇ ਸੋ ਹੁਣ ਸਾਰੇ ਹੀ ਮੁਲਾਜ਼ਮਾਂ ਦੇ ਪੂਰੇ ਭਾਰਤ ਦੇ ਮੁਲਾਜ਼ਮਾਂ ਦੀ ਅੱਖ ਜਿਹੜੀ ਹੈ ਇਸ ਬਜਟ ਦੇ ਸੈਸ਼ਨ ਦੇ ਉੱਤੇ ਲੱਗੀ ਖਾਸ ਕਰਕੇ ਪੰਜਾਬ ਦੇ ਮਲਾਜ਼ਮਾਂ ਦੀ ਅੱਖ ਜਿਹੜੀ ਹੈ ਪੂਰੇ ਭਾਰ ਦੇ ਬਜਟ ਤੇ ਲੱਗੀ ਹੋਈ ਹੈ ਕਿਉਂਕਿ ਜੇਕਰ ਕੇਂਦਰੀ ਮਲਾਜ਼ਮਾਂ ਨੂੰ ਕੋਈ ਲਾਭ ਜਿਹੜਾ ਹੈ ਵੱਡਾ ਲਾਭ ਦਿੱਤਾ ਜਾਂਦਾ ਹੈ ਤਾਂ ਉਸ ਦਾ ਅਸਰ ਸਿੱਧਾ ਤੇ ਸਿੱਧਾ ਪੰਜਾਬ ਦੇ ਮਲਾਜ਼ਮਾਂ ਦੀਆਂ ਮੰਗਾਂ ਦੇ ਵੀ ਪੂਰਾ ਕਰਨ ਦੇ ਉੱਤੇ ਪੈ ਸਕਦਾ ਹੈ ਸੋ ਦੋਸਤੋ ਇਹ ਸੀ ਅੱਜ ਦੀ ਵੱਡੀ ਅਪਡੇਟ ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਮਿਲਦੇ ਆ ਨਵੀਂ ਅਪਡੇਟ ਦੇ ਨਾਲ ਤਾਂ